ਕੁਲਵੰਤ ਸਿੰਘ ਖਾਲਸਾ ਜੀਰੇ ਤੋਂ, ਦਸਮੇਸ਼ ਗੁਰੂ ਦਾ ਦਰਵੇਸ਼, ਦਸਮੇਸ਼ ਤਰਨਾ ਦਲ ਸੰਤ ਬਾਬਾ ਮੇਜਰ ਸਿੰਘ ਜੀ ਦਾ ਦਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਨਿਵਾਸ ਸੰਗਤ ਜੀ, ਗੱਲ ਕਰਨ ਲੱਗੇ ਹਾਂ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦੀ। ਰੰਘਰੇਟੇ ਸਾਹਿਬ ਦੀ ਗੱਲ ਕਰਨ ਲੱਗੇ ਹਾਂ। ਕਈ ਇਹੋ ਜਿਹੇ ਆ ਜਿਨ੍ਹਾਂ ਦੀ ਜਾਤ ਵਾਲੇ ਧੌਣ ਦੇ ਵਿੱਚ ਕਿੱਲੇ ਆ, ਉਹਨਾਂ ਨੂੰ ਸੱਚ ਚੁੱਭਦਾ। ਤੇ ਜਿਹੜੇ ਮੇਰੇ ਵੀਰ, ਕਈ ਜਿਹੜੇ ਜੱਟ ਵੀਰ ਆ, ਸਾਡੇ ਭਰਾ, ਸਾਡੇ ਨਾਲ ਵੀ ਖੜ੍ਹਦੇ ਆ, ਸਾਡੇ ਨਾਲ ਚੱਲਦੇ ਵੀ ਆ, ਜਿੱਥੇ ਕਿਤੇ ਲੋੜ ਪੈਂਦੀ ਆ ਸਾਨੂੰ ਜ਼ਰੂਰਤਾਂ ਵੀ ਪੂਰੀਆਂ ਕਰਦੇ ਆ। ਉਹ ਇਹੋ ਜਿਹੇ ਆ ਜਿਹੜੇ ਆਪਣੇ ਆਪ ਨੂੰ ਜਾਤ ਨਹੀਂ ਸਮਝਦੇ। ਉਹ ਕਹਿੰਦੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ। ਉਹ ਕਹਿੰਦੇ ਅਸੀਂ ਜਾਤ ਪਾਤ ਮੰਨਦੇ ਹੀ ਨਹੀਂ। ਤੇ ਕਈ ਇਹੋ ਜਿਹੇ ਹੰਕਾਰੇ ਜਾਤ ਨੂੰ ਅੱਗੇ ਰੱਖ ਕੇ ਤੇ ਫਿਰ ਚੱਲਦੇ। ਗੁਰੂ ਨਾਨਕ ਪਾਤਸ਼ਾਹ ਨੇ ਜਾਤ ਪਾਤ ਦਾ ਖੰਡਨ ਕੀਤਾ, ਗੁਰੂ ਗੋਬਿੰਦ ਸਿੰਘ ਨੇ, ਪਿਤਾ ਬਾਜਾਂ ਵਾਲੇ ਨੇ ਵੀ ਖੰਡਨ ਕੀਤਾ ਜਾਤ ਪਾਤ ਵਾਲਾ। ਉਹਨਾਂ ਕਿਹਾ ਵੀ ਜਿਹੜਾ ਜਾਤ ਪਾਤ ਮੰਨਦਾ ਉਹ ਮੇਰਾ ਸਿੰਘ ਹੀ ਨਹੀਂ ਹੈਗਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਕਰਨ ਲੱਗਿਆ ਵੀ ਜਿਹੜੇ ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਨੇ ਕਮੈਂਟ ਕੀਤਾ, ਪਤਾ ਨਹੀਂ ਕੀਤਾ ਕਿ ਨਹੀਂ ਕੀਤਾ, ਪੱਕਾ ਸਬੂਤ ਨਹੀਂ ਅਜੇ ਹੋਇਆ। ਤੇ ਜਿਹੜਾ ਕਮੈਂਟ ਚਲੋ ਕੀਤਾ ਵੀ ਹੋਊਗਾ, ਮੰਨ ਲੈਂਦੇ ਵੀ ਕਮੈਂਟ ਕੀਤਾ, ਤੇ ਉਹਦਾ ਕਮੈਂਟ ਸਾਨੂੰ ਵੀ ਆਉਂਦੇ ਆ, ਉਹ ਕਮੈਂਟ ਸਾਰਿਆਂ ਨੂੰ ਆਉਂਦੇ ਆ। ਬੜੇ ਗੰਦੇ ਗੰਦੇ ਭੈੜੇ ਭੈੜੇ ਕਮੈਂਟ ਘੱਲ ਦਿੰਦੇ ਆ ਜਿਹੜੇ ਜਾਤ ਮੰਨਣ ਵਾਲੇ ਧੌਣ ਦੇ ਵਿੱਚ ਕਿੱਲੇ ਆ, ਜਿਹੜੇ ਬਹਿਰੂਪੀਏ ਆ, ਜਿਹੜੇ ਮੱਸੇ ਰੰਗੜ ਦੀਆਂ ਔਲਾਦਾਂ, ਬੜੇ ਹੀ ਗੰਦੇ ਗੰਦੇ ਕਮੈਂਟ ਭੇਜ ਦਿੰਦੇ ਆ। ਇਸ ਕਰਕੇ ਕਹਿੰਦੇ ਵੀ ਭਾਈ ਜੇ ਕਮੈਂਟਾਂ ਦੇ ਪਰਚੇ ਹੋਣ ਲੱਗੇ ਤੇ ਜਿੰਨਿਆਂ ਜਿੰਨਿਆਂ ਨੇ ਕਮੈਂਟ ਕੀਤੇ ਆ ਗੰਦੇ ਗੰਦੇ, ਜਿੰਨਿਆਂ ਦੇ ਮੋਬਾਈਲਾਂ ਦੇ ਉੱਤੇ, ਉਹ ਫਿਰ ਸਾਰੇ ਹੀ ਪਰਚੇ ਹੋਣੇ ਚਾਹੀਦੇ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਜੀ, ਤੈਨੂੰ ਵੋਟਾਂ ਪਾ ਕੇ ਤੈਨੂੰ ਜਿਤਾਇਆ, ਤੇਰੀ ਸਰਕਾਰ ਲਿਆਂਦੀ ਆ। ਆਪਾਂ ਰਲ ਮਿਲ ਕੇ ਜੋ ਵੀ ਅਸੀਂ ਜਨਤਾ ਨੂੰ ਜੋ ਚਾਹੀਦਾ ਸੀ ਵੋਟਾਂ ਪਾਉਣ ਵਾਲਿਆਂ ਨੂੰ ਉਹ ਦਿੱਤਾ ਸੀ, ਤੇ ਦੇ ਕੇ ਤੇ ਵੋਟਾਂ ਪਵਾਈਆਂ ਤੇ ਪਵਾ ਕੇ ਤੇ ਸਰਕਾਰ ਬਣਾਈ ਆ। ਤੇ ਇੰਨੀ ਬੇਨਤੀ ਪ੍ਰਵਾਨ ਕਰੋ, ਜਿਨ੍ਹਾਂ ਜਿਨ੍ਹਾਂ ਦੇ ਕਮੈਂਟ ਹੁਣ ਗਲਤ ਗਏ ਆ, ਉਹਨਾਂ ਉਹਨਾਂ ਤੇ ਹੁਣ ਪਰਚੇ ਕੱਟੋ, ਬੇਨਤੀ ਪ੍ਰਵਾਨ ਕਰੋ। ਇੱਕ ਪੁਲਿਸ ਵਾਲੇ ਵੀਰਾਂ ਨੂੰ, ਅਫਸਰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਰੰਘਰੇਟੇ ਨੇ ਕਮੈਂਟ ਕੀਤਾ, ਉੱਤੇ ਪਰਚਾ ਆਇਆ ਆ। ਜਿਹੜੇ ਦੂਜੇ ਆ ਕਮੈਂਟ ਕਰਦੇ ਇੱਕ ਦੂਜੇ ਨੂੰ ਬੜੇ ਭੈੜੇ ਭੈੜੇ, ਇਹਨਾਂ ਤੇ ਵੀ ਪਰਚੇ ਹੋਣੇ ਚਾਹੀਦੇ ਆ। ਜਿਹੜੇ ਜਿਹੜੇ ਧੀਆਂ ਭੈਣਾਂ ਨੂੰ ਹੁਣ ਮਜ਼੍ਹਬੀ ਸਿੱਖ ਧਰਮ ਦੇ ਧੀਆਂ ਭੈਣਾਂ ਨੂੰ ਕਹਿ ਦਿੰਦੇ ਵੀ ਅਸੀਂ ਵੱਟਾਂ ਤੇ ਇੱਜ਼ਤ ਲੁੱਟੀ, ਅਸੀਂ ਖਾਲਿਆਂ ਤੇ ਇੱਜ਼ਤ ਲੁੱਟੀ, ਅਸੀਂ ਗੋਹਾ ਸੁੱਟਣ ਆਇਆਂ ਦੇ ਇੱਜ਼ਤ ਲੁੱਟਦੇ ਹਾਂ। ਇਸ ਕਰਕੇ ਕਹਿੰਦੇ ਆ ਵੀ ਜਿਹੜੇ ਇਹ ਲੋਕੀ ਆ, ਇਹ ਇਸ ਤਰ੍ਹਾਂ ਕਹਿੰਦੇ ਕਮੈਂਟਾਂ ਦੇ ਵਿੱਚ, ਤੇ ਫਿਰ ਇਹਨਾਂ ਤੇ ਵੀ ਪਰਚੇ ਹੋਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ ਹੋਊ, ਇਹਨਾਂ ਤੇ ਵੀ ਪਰਚੇ ਕੱਟੋ ਜਿਹੜੇ ਕਮੈਂਟ ਕਰਦੇ ਆ। ਕਮੈਂਟ ਜਿਹੜੇ ਉਹ ਤੁਹਾਨੂੰ ਵਿਖਾਏ ਜਾਣਗੇ ਅੱਜ। ਅੱਜ ਸਾਡੇ ਪ੍ਰਧਾਨ ਜੀ ਅਟਵਾਲ ਸਾਹਿਬ ਤੁਹਾਨੂੰ ਵਿਖਾਉਣਗੇ ਜਿਹੜੇ 32 ਨੇ ਕਮੈਂਟ ਕੀਤੇ ਇੰਨੇ ਇੰਨੇ ਗੰਦੇ ਤੋਂ ਗੰਦੇ, ਜਿਹੜੇ ਸੁਣੇ ਨਹੀਂ ਜਾਂਦੇ ਆ, ਉਹ ਕਮੈਂਟ ਕੀਤੇ ਆ। ਕਮੈਂਟ ਸਾਨੂੰ ਵੀ ਬਹੁਤ ਆਉਂਦੇ ਆ। ਇਹ ਜਿਹੜੇ ਕਮੈਂਟ ਕਰਦੇ ਆ ਤੇ ਇਹਨਾਂ ਤੇ ਫਿਰ ਪਰਚੇ ਹੋਣੇ ਚਾਹੀਦੇ। ਜੇ ਗੁਰਿੰਦਰ ਸਿੰਘ ਰੰਘਰੇਟੇ ਤੇ ਪਰਚਾ ਆਇਆ, ਫਿਰ ਇਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਇੰਨੀਆਂ ਬੇਨਤੀਆਂ ਪੁਲਿਸ ਅਫਸਰੋ ਮਨਜ਼ੂਰ ਕਰਿਆ ਜੋ ਆਪਦੇ ਦਾਸ ਦੀਆਂ, ਨਹੀਂ ਤਾਂ ਫਿਰ ਜੇ ਉਹਨਾਂ ਤੇ ਨਹੀਂ ਪਰਚੇ ਹੁੰਦੇ ਤੇ ਫਿਰ ਜਿਹੜਾ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ, ਉਹ 'ਤੇ ਹੀ ਪਰਚਾ ਕੈਂਸਲ ਕਰੋ। ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀਰ ਜੀ ਤੁਹਾਨੂੰ, ਨਹੀਂ ਤਾਂ ਸਾਰਿਆਂ ਤੇ ਪਰਚੇ ਕਰੋ, ਨਹੀਂ ਤਾਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਉਹ 'ਤੇ ਵੀ ਪਰਚਾ ਕੈਂਸਲ ਕਰੋ। ਇੰਨੀ ਬੇਨਤੀ ਮਨਜ਼ੂਰ ਕਰਿਆ ਜੋ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।